ਜਿੰਨਾ ਬੱਚਾ ਕੈਨੇਡਾ ਪੜ੍ਹਨ ਗਿਆ, ਇੰਨਾ ਬੱਚਾ ਕਿਸੇ ਵੀ ਕੰਟਰੀ 'ਚ ਪੜ੍ਹਨ ਨਹੀਂ ਗਿਆ।
ਜੀ।
ਤਬਦੀਲੀਆਂ ਹੋ ਗਈਆਂ ਇਮੀਗ੍ਰੇਸ਼ਨ ਦੀਆਂ, ਕਿਉਂਕਿ ਬੱਚਾ ਬਹੁਤ ਚਲੇ ਗਿਆ, ਹਾਊਸਿੰਗ ਦੀ ਪ੍ਰੋਬਲਮ ਹੋ ਗਈ, ਜੌਬ ਦੀ ਪ੍ਰੋਬਲਮ ਹੋ ਗਈ, ਉਹਨਾਂ ਦੇ ਕਈ ਕਾਰਨ ਨੇ।
ਬਿਲਕੁਲ। ਕੈਨੇਡਾ ਦਾ ਆਪਣਾ ਇੰਪੈਕਟ ਹੈ, ਉਹ ਆਪਣੇ ਪੰਜਾਬੀਆਂ ਤੇ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵੱਧ ਲੱਗਦਾ। ਆਉਣ ਵਾਲੇ ਸਮੇਂ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਸੁਵਿਧਾ ਜਿਹੜੀ ਉਹਨਾਂ ਨੂੰ ਸੌਖੀ ਹੋਊਗੀ ਉਹਨਾਂ ਲਈ?
ਕਮਿੰਗ ਬੈਕ ਉਹਦਾ ਇੰਪੈਕਟ ਤਾਂ ਪਊਗਾ, ਕਿਉਂਕਿ ਆਪਣੇ ਉੱਥੇ ਬੱਚੇ ਬੜੇ ਇਕੱਠੇ ਹੋ ਗਏ, ਉਹ ਡਿਪੋਰਟ ਹੋਣ ਦੀ ਕਗਾਰ ਤੇ ਹੈ।
ਹੂੰ ਹੂੰ
ਸੋ ਆਪਣੇ ਇੰਡੀਅਨਸ ਲਈ ਸਾਰੇ ਪਾਸਿਓਂ ਮਾੜੀ ਖਬਰ ਹੈ।
ਹੂੰ
ਨਿਊਜ਼ੀਲੈਂਡ, ਆਸਟ੍ਰੇਲੀਆ ਸਾਨੂੰ ਲਿਜਾਣ ਤੋਂ ਪਹਿਲਾਂ ਡੇਢ ਹਜ਼ਾਰ ਨਖਰੇ ਕਰਦਾ, ਉਹਦੇ ਘਰਦਿਆਂ ਦੀ ਇੰਨੀ ਇਨਕਮ ਹੋਣੀ ਚਾਹੀਦੀ।
ਹੂੰ
ਤੁਹਾਡੇ ਕੋਲ ਪੈਸੇ ਹੈਗੇ ਵੀ ਹੈ, ਪਰ ਤੁਹਾਡੇ ਕੋਲ ਇਨਕਮ ਦੇ ਕ੍ਰਾਈਟੇਰੀਆ, ਤੁਸੀਂ ਆਪਣੀ ਇਨਕਮ ਟਿਊਸ਼ਨ ਸ਼ੋਅ ਕਰੋ।
ਹੂੰ ਬਿਲਕੁਲ। ਹੂੰ
ਆਸਟ੍ਰੇਲੀਆ, ਨਿਊਜ਼ੀਲੈਂਡ ਨੇ ਸਾਨੂੰ ਪਹਿਲਾਂ ਹੀ ਤੰਗ ਕੀਤਾ ਹੋਇਆ।
ਜੀ।
ਯੂਕੇ ਦੇ ਵਿੱਚ ਹਰ ਇੱਕ ਬੱਚੇ ਨੂੰ ਜਿਹੜਾ ਵੀ ਜਾਂਦਾ ਉਹੀ ਜਾਂਦਾ, because ਉਹ ਹੋਰ ਕਿਤੇ ਵਿਚਾਰਾ। ਟਰੰਪ ਜੀ ਨੇ ਕਹਿ ਤਾ ਐਚ ਵਨ ਬੀ ਤੇ ਐਚ ਫੋਰ ਦੇ ਉੱਤੇ ਈਵਨ ਜਿਹੜੇ ਬੱਚੇ ਉੱਥੇ ਜੰਮੇ ਆ ਉਹ ਵੀ ਨੈਚੁਰਲ ਸਿਟੀਜ਼ਨ ਨਹੀਂ ਹੈ।
ਹੂੰ ਬਿਲਕੁਲ।
ਤੇ ਇਹਦਾ ਮਤਲਬ ਜਿਹੜਾ ਐਫ ਵਨ ਤੇ ਸਟੂਡੈਂਟ ਸੀ, ਜੇ ਕੱਲ੍ਹ ਨੂੰ ਉਹਨਾਂ ਦਾ ਬੱਚਾ ਕੋਈ ਜੰਮਦਾ, ਉਹ ਵੀ ਨੈਚੁਰਲ ਸਿਟੀਜ਼ਨ ਨਹੀਂ ਹੈ। ਨੈਚੁਰਲ ਸਿਟੀਜ਼ਨ ਉਹਨਾਂ ਨੇ ਐਗਜ਼ੈਕਟਿਵ ਆਰਡਰ ਦੇ ਕੇ ਕੀਤਾ, ਉਹ ਚੈਲੰਜ ਕਰਤਾ ਹੈ ਅਠਾਰਾਂ ਤੋਂ ਬਾਈ ਸਟੇਟਸ ਨੇ ਯੂ ਐਸ ਦੀਆਂ ਨੇ ਜਿਹੜੀਆਂ ਡੈਮੋਕ੍ਰੇਟ ਹੈ।
ਜੀ। ਬਿਲਕੁਲ, ਹਾਂਜੀ। ਹੂੰ
ਹੁਣ ਉਹਦੇ 'ਚ ਸੁਪਰੀਮ ਕੋਰਟ ਦੀ ਰੂਲਿੰਗ ਵੀ ਹੈ ਕਿ ਬੱਚਾ ਇੱਥੇ ਜੰਮ ਪਿਆ, ਕੋਈ ਫਰਕ ਨਹੀਂ ਪੈਂਦਾ ਉਹਦੇ ਪੇਰੈਂਟਸ ਦਾ ਕਿਹੜਾ ਸਟੇਟਸ ਹੈ।
ਜੀ।
ਉਹ ਹਲੇ ਚੈਲੰਜ ਹੋਏਗਾ। ਹੁਣ ਇਹ ਚੈਲੰਜ ਹੁੰਦਾ ਅੱਗੇ ਕੀ ਹੁੰਦਾ ਕੀ ਨਹੀਂ, ਪਰ ਇਹ ਕੋਈ ਖਬਰ ਜਿਹੜੀ ਆ ਉਹ ਸੁਖਾਵੀਂ ਨਹੀਂ ਹੈ। ਜਿਵੇਂ ਪੋਸਟ ਸਟੱਡੀ ਵਰਕ ਵੀਜ਼ਾ ਤੇ ਵੀ ਉਹਨਾਂ ਨੇ ਉਹ ਲਾਤੀ ਆ ਕਿ ਜੇ ਤੁਸੀਂ ਸਰਟਨ ਕੋਰਸਸ ਕੀਤੇ ਹੋਣਗੇ ਤਾਂ ਤੁਹਾਨੂੰ ਪੋਸਟ ਸਟੱਡੀ ਵਰਕ ਵੀਜ਼ਾ ਮਿਲੇਗਾ।
ਹੂੰ ਜੀ।
ਬ੍ਰਿਟਿਸ਼ ਕੋਲੰਬੀਆ ਨੇ ਤਾਂ ਅਗਲੇ ਦੋ ਸਾਲ ਲਈ ਜਿਹੜੀ ਅੰਡਰ ਗ੍ਰੈਜੂਏਟ ਕੋਰਸਸ ਨੇ ਪੋਸਟ ਸੈਕੰਡਰੀ, ਉਹਨਾਂ ਨੂੰ ਐਨਰੋਲਮੈਂਟ ਹੀ ਬੰਦ ਕਰਤੀ ਆ।
ਹੂੰ Work Permit ਜਿਨ੍ਹਾਂ ਦਾ ਖਤਮ ਹੋ ਰਿਹਾ, ਉੱਥੇ ਵਿਦਿਆਰਥੀ ਤਾਂ ਬਹੁਤ ਜ਼ਿਆਦਾ ਸੰਖਿਆ 'ਚ ਨੇ, ਉਹਨਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਉੱਥੇ ਕੀਤੇ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਚੌਵੀ ਮਾਰਚ ਤੱਕ ਅਸੀਂ ਇਹ ਲਗਾਤਾਰ ਜਾਰੀ ਰੱਖਾਂਗੇ।
ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਬੱਚੇ ਨੇ ਜਿਹੜੇ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ, Because ਉਹਨਾਂ ਦੇ ਫਿਊਚਰ ਸਟੇਕ ਤੇ ਨੇ।
ਬਿਲਕੁਲ।
ਉਹਨਾਂ ਨੇ ਲੱਖਾਂ ਰੁਪਈਏ ਕਈ ਆਪਣੀ ਜ਼ਿੰਦਗੀ ਦੇ ਸਾਲ ਲਾ ਤੇ, ਪਰ ਅੱਜ ਉਹਨਾਂ ਦਾ ਭਵਿੱਖ ਜਿਹੜਾ ਬੜਾ ਹਨੇਰੇ 'ਚ ਹੈ।
ਹੂੰ ਹੂੰ ਕੈਨੇਡਾ ਨੇ ਭਾਰਤ ਉੱਤੇ ਦੋਸ਼ ਲਗਾਇਆ ਸੀ ਕਿ ਉਹਨੇ ਨਿੱਜਰ ਦੀ ਹੱਤਿਆ ਕਰਵਾਈ। ਤੁਹਾਨੂੰ ਕੀ ਲੱਗਦਾ ਇਹ ਜਿਹੜਾ ਕਤਲੇਆਮ ਹੋਇਆ ਸੀ, ਭਾਰਤ ਤੇ ਦੋਸ਼ ਲਾਏ ਸੀ ਕੈਨੇਡਾ ਨੇ, ਇਹਦਾ ਇੰਪੈਕਟ ਲੱਗਦਾ ਵੀ ਤੁਹਾਨੂੰ?
ਮੈਨੂੰ ਹਰ ਜਗ੍ਹਾ ਕਾਊਂਟਰ ਦੇ ਪਿੱਛੇ ਇੰਡੀਅਨ ਦਿਖਿਆ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਲੋਕੀ ਇੱਥੇ ਆ ਰਹੇ ਆ ਔਰ ਹਰ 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 ਆਲਮੋਸਟ ਹਰ ਖਿੱਤੇ ਦੇ ਵਿੱਚ ਅਸੀਂ ਕੰਟਰੀਬਿਊਟ ਕਰ ਰਹੇ ਸੀ।
ਹੂੰ ਬਿਲਕੁਲ। ਹੂੰ ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅਸੀਂ ਅੱਜ ਗੱਲ ਕਰਾਂਗੇ ਕੈਨੇਡਾ ਨੇ ਜੋ ਤਬਦੀਲੀਆਂ ਕੀਤੀਆਂ ਹਨ ਇਮੀਗ੍ਰੇਸ਼ਨ ਦੇ ਵਿੱਚ। ਇਮੀਗ੍ਰੇਸ਼ਨ ਨਿਯਮਾਂ ਨੂੰ ਲੈ ਕੇ ਕੈਨੇਡਾ ਵਿੱਚ ਹਾਲ ਦੀ ਘੜੀ ਬਹੁਤ ਹੀ ਤਬਦੀਲੀਆਂ ਤੇ ਸਖਤ ਤਬਦੀਲੀਆਂ ਕੀਤੀਆਂ ਗਈਆਂ ਹਨ। ਗੱਲਬਾਤ ਦੌਰਾਨ ਸਾਡੇ ਵਿੱਚ ਅੱਜ ਮੌਜੂਦ ਹੋਣਗੇ ਰੁਪਿੰਦਰ ਸਿੰਘ ਜੀ। ਸਰ, ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you ਤੁਹਾਡਾ, ਤੇ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ Dooja Punjab ਦੇ ਦਰਸ਼ਕਾਂ ਨੂੰ।
ਸਰ, ਸਭ ਤੋਂ ਪਹਿਲਾਂ ਸਾਡਾ ਸਵਾਲ ਤੁਹਾਨੂੰ ਇਹੀ ਹੋਵੇਗਾ ਕਿ ਜੋ ਕੈਨੇਡਾ ਨੇ ਇਮੀਗ੍ਰੇਸ਼ਨ ਨਿਯਮਾਂ ਵਿੱਚ ਇੱਡੀਆਂ ਵੱਡੀਆਂ ਤਬਦੀਲੀਆਂ ਕੀਤੀਆਂ ਨੇ, ਉਹਨਾਂ ਦਾ ਇੰਪੈਕਟ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਤੇ ਕੀ ਹੋਵੇਗਾ?
ਮੈਂ ਪਹਿਲਾਂ ਇੱਥੋਂ ਗੱਲ ਸ਼ੁਰੂ ਕਰਨੀ ਚਾਹੂੰਗਾ ਤੁਹਾਡੇ ਚੈਨਲ ਦੇ ਨਾਮ ਤੋਂ। ਤੁਹਾਡੇ ਚੈਨਲ ਦਾ ਨਾਮ ਹੈ Dooja Punjab, ਤੇ ਵਾਕਈ ਮੈਂ ਇਹ ਸਮਝਦਾ ਇਹ ਬੜਾ ਪੰਜਾਬ ਐਕਚੁਅਲੀ ਕੈਨੇਡਾ ਜਿਹੜਾ ਉਹ Dooja Punjab ਹੀ ਹੈ।
ਜੀ। ਹੂੰ
ਜਿੰਨਾ ਬੱਚਾ ਕੈਨੇਡਾ ਪੜ੍ਹਨ ਗਿਆ, ਇੰਨਾ ਬੱਚਾ ਕਿਸੇ ਵੀ ਕੰਟਰੀ 'ਚ ਪੜ੍ਹਨ ਨਹੀਂ ਗਿਆ।
ਜੀ
ਜਿੰਨਾ ਬੱਚਾ ਉੱਥੇ ਪੱਕਾ ਹੋਇਆ, ਇੰਨਾ ਕਿਤੇ ਵੀ ਪੱਕਾ ਨਹੀਂ ਹੋਇਆ।
ਹੂੰ ਬਿਲਕੁਲ।
ਮੈਨੂੰ ਇਸ ਬਿਜ਼ਨਸ ਦੇ ਵਿੱਚ ਪੰਦਰਾਂ ਕੁ ਸਾਲ ਹੋ ਗਏ ਤੇ ਮੈਂ ਸਾਰੀ ਜਗ੍ਹਾ ਬੱਚੇ ਭੇਜੇ ਨੇ ਜੀ, Australia, New Zealand, U K, Canada.
ਜੀ।
ਪਰ ਜਿੰਨਾ ਬੱਚਾ ਸਾਡਾ ਪੰਜਾਬ ਦਾ ਕੈਨੇਡਾ ਗਿਆ, ਜਿੰਨੇ ਉਹਨਾਂ ਦੇ ਪਰਿਵਾਰਾਂ ਨੂੰ ਪਿੱਛੇ ਖੁਸ਼ਹਾਲੀ ਮਿਲੀ, ਇੰਨੀ ਸਾਨੂੰ ਕਿਸੇ ਵੀ ਮੁਲਕ ਨੇ ਸਪੋਰਟ ਨਹੀਂ ਕੀਤੀ।
ਹੂੰ
ਪਰ ਅੱਜ ਇਹ ਬੜੀ ਦੁੱਖ ਭਰੀ ਸਿਚੁਏਸ਼ਨ ਹੈ ਕਿ ਸਾਡੇ ਬੱਚੇ ਉੱਥੇ ਜਾ ਕੇ ਤੰਗ ਹੋ ਰਹੇ ਨੇ। ਉਹਨਾਂ ਦੇ ਕਈ ਕਾਰਨ ਨੇ।
ਜੀ ਹੂੰ
ਤਬਦੀਲੀਆਂ ਹੋ ਗਈਆਂ ਇਮੀਗ੍ਰੇਸ਼ਨ ਦੀਆਂ, ਕਿਉਂਕਿ ਬੱਚਾ ਬਹੁਤ ਚਲੇ ਗਿਆ, ਰਾਈਟ, ਉੱਥੇ ਬੈਕਲੈਸ਼ ਹੋਇਆ, ਹਾਊਸਿੰਗ ਦੀ ਪ੍ਰੋਬਲਮ ਹੋ ਗਈ, ਜੌਬ ਦੀ ਪ੍ਰੋਬਲਮ ਹੋ ਗਈ।
ਬਿਲਕੁਲ। ਹਾਂਜੀ।
ਉਹਨਾਂ ਦੇ ਕਈ ਕਾਰਨ ਨੇ।
ਹੂੰ
ਹਾਊਸਿੰਗ ਪ੍ਰੋਬਲਮ ਜਿਹੜੀ ਹੈ ਉਹ ਈਵਨ ਯੂਕੇ ਦੇ ਵਿੱਚ ਲੰਡਨ 'ਚ ਵੀ ਹੈ, ਜੇ ਆਪਾਂ ਮੈਲਬਨ ਦੀ ਗੱਲ ਕਰਾਂਗੇ ਉੱਥੇ ਵੀ ਹੈ।
ਜੀ।
ਪਰ ਕੈਨੇਡਾ ਦੇ ਵਿੱਚ ਬੜੀ ਵੱਡੀ ਬੈਕਲੈਸ਼ ਹੋਈ ਹੈ, ਕਿਉਂਕਿ ਉੱਥੇ ਬੱਚਿਆਂ ਨੂੰ ਜੌਬਸ ਦੀ ਵੀ ਬੜੀ ਵੱਡੀ ਪ੍ਰੋਬਲਮ ਆਈ।
ਹੂੰ ਹੂੰ
ਸ਼ਾਇਦ ਮੈਲਬਨ 'ਚ ਇੰਨੀ ਨਹੀਂ ਆਈ ਜਾਂ ਹੋਰ ਸ਼ਹਿਰਾਂ ਸ਼ਹਿਰਾਂ 'ਚ ਨਹੀਂ ਆਈ।
ਜੀ।
ਸੋ ਇਹ ਕੈਨੇਡਾ ਦਾ ਇੱਕ ਯੂਨੀਕ ਸਿਚੁਏਸ਼ਨ ਸੀ, ਕਿਉਂਕਿ ਇੱਥੇ ਬੱਚਾ ਲੱਖਾਂ ਦੀ ਤਾਦਾਦ 'ਚ ਪਹੁੰਚਿਆ, ਇੰਨਾ ਬੱਚਾ ਕਿਸੇ ਵੀ ਕੰਟਰੀ 'ਚ ਨਹੀਂ ਪਹੁੰਚਿਆ ਸੀਗਾ।
ਹੂੰ ਬਿਲਕੁਲ। ਸਰ, ਸਾਡਾ ਜਿਹੜਾ ਦੂਜਾ ਸਵਾਲ ਆ ਇਹ ਆ ਵੀ ਵਿਦੇਸ਼ੀ ਕਾਮਿਆਂ ਨੂੰ ਲੈ ਕੇ, ਜਿਹੜੇ ਵਿਦੇਸ਼ੀ ਕਾਮੇ ਉੱਥੇ Work Permit ਤੇ ਗਏ ਸੀ, ਕੀ ਉਹਨਾਂ ਦੇ ਜੀਵਨ ਸਾਥੀ, ਹਮਸਫਰ, ਉਹਨਾਂ ਨੂੰ ਓਪਨ Work Permit ਦੀ ਹੁਣ ਸੁਵਿਧਾ ਮਿਲੇਗੀ?
ਨਹੀਂ ਜੀ, ਉਹ ਇੱਕੀ ਤਰੀਕ ਤੋਂ, ਕੱਲ੍ਹ ਤੋਂ ਬੜੀਆਂ ਚੇਂਜਸ ਆਈਆਂ ਨੇ।
ਹੂੰ
ਨਾ ਉਹਨਾਂ ਦੇ ਬੱਚਿਆਂ ਨੂੰ ਹੁਣ ਉੱਥੇ ਮਿਲਣਾ ਵੀਜ਼ਾ, ਤੇ ਕਈ ਕੈਟਾਗਰੀਜ਼ ਨੇ ਜਿਵੇਂ ਹੈਲਥ ਕੇਅਰ, ਕੰਸਟਰਕਸ਼ਨ, ਜਿਹੜੇ ਵਰਕਰ ਉਹਨਾਂ ਦੇ ਵਿੱਚ ਨੇ ਉਹਨਾਂ ਦੇ ਸਪਾਊਸ ਨੂੰ ਵੀਜ਼ਾ ਮਿਲੂਗਾ।
ਹੂੰ ਹੂੰ ਜੀ।
ਸਾਰਿਆਂ ਨੂੰ ਓਪਨ Work Permit ਸਪਾਊਸ ਨੂੰ ਹੁਣ ਨਹੀਂ ਮਿਲੇਗਾ। ਜਿਹੜੇ ਲੋਕੀ Work Permit ਤੇ ਉਹਨਾਂ ਨੂੰ ਨਹੀਂ ਮਿਲੇਗਾ।
ਹੂੰ ਵਿਸਤਾਰ ਸਹਿਤ ਸਾਡੇ ਦਰਸ਼ਕਾਂ ਨੂੰ ਤੁਸੀਂ ਸਮਝਾਓ ਇਹ ਕੀ ਚੱਕਰ ਆ ਇਹ ਤੇ ਆਉਣ ਵਾਲੇ ਸਮੇਂ ਵਿੱਚ ਇਹ ਹੱਲ ਹੋ ਸਕਦੇ ਨੇ ਵੀ ਸੌਖਾ ਹੋ ਸਕਦਾ ਉਹਨਾਂ ਲਈ ਕਾਨੂੰਨ?
ਦੇਖੋ, ਆਉਣ ਵਾਲੇ ਸਮੇਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਪਰ ਜਿੰਨੀ ਦੇਰ ਇਲੈਕਸ਼ਨਾਂ ਨਹੀਂ ਹੁੰਦੀਆਂ ਉਨੀ ਦੇਰ ਕੋਈ ਤਬਦੀਲੀ ਨਹੀਂ ਹੋ ਸਕਦੀ, ਕਿਉਂਕਿ ਉੱਥੇ ਇੱਕ ਬਹੁਤ ਵੱਡਾ ਪੋਲੀਟੀਕਲ ਮਸਲਾ ਬਣਿਆ ਹੋਇਆ ਸੀਗਾ ਅਬਾਊਟ ਟੈਂਪਰੇਰੀ ਰੈਜ਼ੀਡੈਂਟ ਦਾ, ਤੇ ਤਰੂਦੋ ਜੀ ਨੇ ਪਿਛਲੇ ਅਕਤੂਬਰ ਦੇ ਵਿੱਚ ਬਿਆਨ ਵੀ ਦਿੱਤਾ ਸੀ ਤੇ ਮਾਰਕ ਮਿਲਰ ਨੇ ਦਿੱਤਾ ਸੀਗਾ ਕਿ ਜਿਹੜਾ ਸਾਡਾ ਸਾਨੂੰ ਬੰਦੇ ਚਾਹੀਦੇ ਆ।
ਹੂੰ
ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਪੋਪੂਲੇਸ਼ਨ ਗਰੋਥ ਲਈ ਇਮੀਗ੍ਰੈਂਟ ਚਾਹੀਦਾ, ਰਾਈਟ।
ਹਾਂਜੀ। ਹੂੰ
ਪਰ ਸਾਡੇ ਇੱਥੇ Work Permit ਦਾ ਜਿਹੜਾ ਸਿਸਟਮ ਹੈ, ਅਬਿਊਜ਼ ਵੀ ਕੀਤਾ ਕਾਰਪੋਰੇਟਸ ਨੇ, ਉਹਨਾਂ ਨੇ ਆਪਣੇ ਸਿਸਟਮ ਦੀਆਂ ਢਿੱਲਾਂ ਮੰਨੀਆਂ ਸੀਗੀਆਂ।
ਹੂੰ
ਸੋ ਮੈਂ ਹੱਲੇ ਕੋਈ ਨੀਅਰ ਫਿਊਚਰ ਦੇ ਵਿੱਚ ਤਬਦੀਲੀ ਨਹੀਂ ਦੇਖਦਾ। ਬਾਕੀ ਇਲੈਕਸ਼ਨਸ ਹੁਣ ਨੇੜੇ ਹੀ ਨੇ, ਨਵੀਂ ਸਰਕਾਰ ਆਂਦੀ ਆ, ਉਹ ਕੀ ਰੁਖ ਲੈਂਦੀ ਆ, ਸੋ ਕੁਝ ਨਹੀਂ ਕਿਹਾ ਜਾ ਸਕਦਾ ਅੱਜ ਦੀ ਘੜੀ ਦੇ ਵਿੱਚ।
ਐਲ ਐਮ ਆਈ ਏ ਕਾਨੂੰਨ ਨੂੰ ਲੈ ਕੇ ਵੀ ਕੈਨੇਡਾ ਨੇ ਭਾਰੀ ਬਦਲਾਅ ਕੀਤੇ ਨੇ। ਸਰ, ਕੈਨੇਡਾ ਨੇ ਆਰੋਪ ਲਗਾਇਆ ਕਿ ਇਸ ਕਾਨੂੰਨ ਦੇ ਤਹਿਤ ਕਈ ਗੈਰ ਅਤੇ ਗੈਰ ਕਾਨੂੰਨੀ ਪ੍ਰਵਾਸੀ ਕੈਨੇਡਾ ਵਿੱਚ ਦਾਖਲ ਹੁੰਦੇ ਸੀ। ਕੀ ਇਹ ਸੱਚ ਸੀ? ਕੀ ਹੁਣ ਉਹਨਾਂ ਤੇ ਇਸ ਕਾਨੂੰਨ ਤਹਿਤ ਪਾਬੰਦੀ ਲੱਗੇਗੀ?
ਦੇਖੋ, ਕੈਨੇਡਾ ਦਾ ਜਿਹੜਾ ਇਮੀਗ੍ਰੇਸ਼ਨ ਸਿਸਟਮ ਸੀ ਬਹੁਤ ਲਿਬਰਲ ਸੀ ਜੀ। ਪਿਛਲੇ ਕੁਝ ਸਾਲਾਂ 'ਚ ਆਪਣੇ ਲੱਖਾਂ ਬੰਦੇ ਗਏ, ਉਹਦੇ ਵਿੱਚ ਈਵਨ ਸਟੂਡੈਂਟ ਵੀਜ਼ਾ ਐਕਸਪਲੋਇਟ ਹੋਇਆ, ਉਹਦੇ 'ਚ ਐਲਐਮਆਈਏ ਐਕਸਪਲੋਇਟ ਹੋਇਆ।
ਜੀ। ਹੂੰ
ਬੜੀ ਵੱਡੀ ਬੜੀ ਵੱਡੀ you know ਆਪਾਂ ਕਹਿ ਸਕਦੇ ਹਾਂ You know ਤਾਦਾਦ ਦੇ ਵਿੱਚ ਲੋਕੀ ਪਹੁੰਚ ਕੇ ਜਿਨ੍ਹਾਂ ਨੇ ਸਿਸਟਮ ਨੂੰ ਅਬਿਊਜ਼ ਕੀਤਾ। ਉਹਦੇ ਵਿੱਚ ਸਾਰੇ ਰਿਸਪੌਂਸਿਬਲ ਨੇ, ਈਵਨ ਸਰਕਾਰ ਰਿਸਪੌਂਸਿਬਲ ਹੈ, ਏਜੰਟ ਰਿਸਪੌਂਸਿਬਲ ਹੈ, ਲੋਕੀ ਰਿਸਪੌਂਸਿਬਲ ਹੈ।
ਹੂੰ
ਯਾ ਆ ਸੌਰੀ, ਮੈਂ ਕਹਿੰਦਾ ਜੀ, ਇੱਕ ਤਾਂ ਟੂਰਿਸਟ ਵੀਜ਼ੇ ਦਾ, ਕਿਉਂਕਿ ਕੈਨੇਡਾ ਦੇ ਵਿੱਚ, ਸੌਰੀ ਮੈਂ ਐਡ ਕਰ ਰਿਹਾ, ਜਿਵੇਂ ਕਰੋਨਾ ਹੋਇਆ, ਕਰੋਨਾ ਦੇ ਵਿੱਚ ਉਹਨਾਂ ਨੂੰ ਬੰਦਿਆਂ ਦੀ ਬੜੀ ਭਾਲ ਸੀ।
ਓਕੇ। ਹੂੰ ਜੀ। ਹੂੰ
ਉਹਨਾਂ ਨੇ ਈਵਨ ਸਟੂਡੈਂਟ ਦਾ ਫੁੱਲ ਟਾਈਮ ਵਰਕ ਰਾਈਟ ਕਰਤੇ ਚਾਲੀ ਘੰਟੇ, ਰਾਈਟ?
ਓਕੇ।
ਜਿਹੜਾ ਬੰਦਾ ਉੱਥੇ ਟੂਰਿਸਟ ਵੀਜ਼ੇ ਤੇ ਗਿਆ, ਉਹਨੂੰ ਵਰਕ ਰਾਈਟਸ ਵੀ ਦੇ ਦਿੱਤੇ ਸੀਗੇ।
ਹੂੰ
ਸੋ ਵਰਕ ਰਾਈਟ ਜਿਹੜਾ ਟੂਰਿਸਟ ਤੇ ਵੀ ਗਏ, ਕੈਨੇਡਾ ਦਾ ਸਿਸਟਮ ਜਿਹੜਾ ਬਹੁਤ ਲਿਬਰਲ ਸੀ, ਉਹ ਅਕ੍ਰੋਸ ਦਾ ਸਿਸਟਮ ਲਿਬਰਲ ਸੀ।
ਹੂੰ
ਐਲਐਮਆਈਏ ਚ Work Permit ਜਿਹਨੂੰ ਆਪਾਂ ਕਹਿੰਦੇ ਆ, ਟੂਰਿਸਟ ਵੀਜ਼ਾ ਤੇ ਸਟੂਡੈਂਟ, ਇਹਦੇ ਵਿੱਚ ਸਾਰੇ 'ਚ ਬੜੀ ਢਿੱਲ ਸੀ ਤੇ ਉਹਦੇ 'ਚ ਸਾਰੇ ਦੇ ਵਿੱਚ ਬਹੁਤ ਜ਼ਿਆਦਾ ਦੁਰਉਪਯੋਗ ਹੋਇਆ ਸਿਸਟਮ ਦਾ।
ਜੀ ਜੀ ਬਿਲਕੁਲ। ਹੂੰ ਸਰ, ਹਾਲ ਦੀ ਘੜੀ ਪਿਛਲੇ ਸਾਲ ਤੋਂ ਕੈਨੇਡਾ ਨੇ ਇਹ ਰੌਲਾ ਪਾਉਣਾ ਸਟਾਰਟ ਕੀਤਾ, ਉੱਥੋਂ ਦੀ ਗੌਰਮੈਂਟ ਨੇ, ਕਿ ਅਸੀਂ ਪੀਆਰ ਦੀ ਜਿਹੜੀ ਸੰਖਿਆ ਉਹਨੂੰ ਘਟਾ ਕੇ ਪੰਜ ਲੱਖ ਤੋਂ ਸਾਲਾਨਾ ਤਿੰਨ ਲੱਖ ਪਚਾਨਵੇਂ ਹਜ਼ਾਰ ਕਰਾਂਗੇ।
ਹਾਂਜੀ
ਇਹਦੇ ਨਾਲ ਕੀ ਇੰਪੈਕਟ ਪਊਗਾ ਆਪਣੇ ਪੰਜਾਬੀਆਂ ਤੇ, ਖਾਸ ਕਰਕੇ ਆਪਣੇ ਇੰਡੀਅਨ ਜਿਹੜੇ ਸਟੂਡੈਂਟਸ ਨੇ?
ਹਾਂਜੀ ਉਹਦਾ ਮੈਂ ਦੱਸਦਾ ਜੀ ਇੱਦਾਂ। ਇੱਕ ਤਾਂ ਪਹਿਲਾਂ ਦੇਖੋ, ਜਦੋਂ ਦਾ ਆਪਣਾ ਹੋਇਆ ਕਰੋਨਾ, ਉਦੋਂ ਤੇ ਆਪਣੇ ਜਿਹੜੇ ਬੱਚੇ ਉੱਥੇ ਪੜ੍ਹਦੇ ਵੀ ਸੀਗੇ, ਜਿਹੜੇ ਕੈਨੇਡੀਅਨ ਇਮੀਗ੍ਰੇਸ਼ਨ ਕਲਾਸ ਦੇ ਵਿੱਚ experience, sorry, Canadian experience class ਦੇ ਵਿੱਚ ਕੁਆਲੀਫਾਈ ਵੀ ਕਰਦੇ ਸੀਗੇ, ਤਾਂ ਕੈਨੇਡਾ ਦੇ ਸਿਸਟਮ ਨੇ ਪੀਆਰ ਦੇ ਡਰਾਅ ਨਹੀਂ ਕੱਢੇ।
ਜੀ। ਹੂੰ ਓਕੇ।
ਜਦੋਂ ਡਰਾਅ ਨਹੀਂ ਕੱਢੇ, ਉਦੋਂ ਉੱਥੇ ਐਕਿਊਮੂਲੇਟ ਹੁੰਦੇ ਗਈਆਂ ਐਪਲੀਕੇਸ਼ਨਾਂ, ਲੋਕਾਂ ਦੇ Work Permit you know ਖਤਮ ਹੋਣ ਵਾਲੇ ਹੋਏ ਸੀ, ਉਹਨਾਂ ਨੇ ਰੀਨਿਊ ਕਰਾਏ। ਪਰ ਅੱਜ ਉਹਨਾਂ ਦੇ ਉੱਤੇ ਤੁਸੀਂ ਦੇਖੋ, you know Canada ਦੇ ਵਿੱਚ ਬਹੁਤ ਜ਼ਿਆਦਾ ਬੱਚੇ ਨੇ ਜਿਹੜੇ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ, because ਉਹਨਾਂ ਦੇ ਫਿਊਚਰ ਸਟੇਕ ਤੇ ਨੇ।
ਹੂੰ ਬਿਲਕੁਲ।
ਉਹਨਾਂ ਨੇ ਲੱਖਾਂ ਰੁਪਈਏ ਕਈ ਆਪਣੀ ਜ਼ਿੰਦਗੀ ਦੇ ਸਾਲ ਲਾ ਤੇ, ਪਰ ਅੱਜ ਉਹਨਾਂ ਦਾ ਭਵਿੱਖ ਜਿਹੜਾ ਬੜਾ ਹਨੇਰੇ 'ਚ ਹੈ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ।
ਜੀ।
ਸੋ I would say ਕਿ it's not a good news, it's bad for Punjabis.
ਹੂੰ ਜੀ।
ਆਪਣਾ ਪੰਜਾਬ ਦਾ ਬੱਚਾ ਜਿਹੜਾ ਵੀ ਜਾਂਦਾ, ਹਰ ਮਾਂ ਪਿਓ ਜਿਹੜਾ ਵੀ ਕੋਈ ਉੱਥੇ ਜਾ ਕੇ ਪੜ੍ਹਦਾ, ਰਾਈਟ, ਉੱਥੇ ਉਹਦੇ ਇੱਕ ਉਮੀਦ ਹੁੰਦੀ ਹੈ ਵੀ ਚੱਲ ਸਾਡਾ ਬੱਚਾ ਪੀਆਰ ਹੋਏਗਾ।
ਹੂੰ
ਹੁਣ ਜਿਵੇਂ ਉਹਨਾਂ ਨੇ ਪੀਆਰ ਦੇ ਨੰਬਰਸ ਜਿਹੜੇ ਦੋ ਹਜ਼ਾਰ ਬਾਈ ਚ ਸੀਗੇ, ਉਹਨਾਂ ਦੇ ਟਾਰਗੇਟ ਸੀਗਾ ਵੀ ਤੇਈ, ਚੌਵੀ, ਪੱਚੀ ਚ ਅਸੀਂ ਤਕਰੀਬਨ ਸਾਢੇ ਚੌਦਾਂ ਲੱਖ ਬੰਦੇ ਨੂੰ ਪੀਆਰ ਦੇਣੀ ਹੈ।
ਹੂੰ ਬਿਲਕੁਲ।
ਪਰ ਇਹ ਪਿਛਲੇ ਸਾਲ ਟਰੂਡੋ ਜੀ ਨੇ ਤੇ ਮਾਰਕ ਮਿਲਰ ਨੇ ਸਟੇਟਮੈਂਟ ਦਿੱਤੀ ਕਿ ਪੱਚੀ ਤੋਂ ਲੈ ਕੇ ਅਠਾਈ ਤੱਕ ਅਸੀਂ ਇਹ ਨੰਬਰ ਜਿਹੜੇ ਨੇ ਘਟਾ ਕੇ ਸਾਢੇ ਗਿਆਰਾਂ ਲੱਖ ਲਿਆਵਾਂਗੇ, ਜਿਹੜੇ ਕਿ ਤਿੰਨ ਲੱਖ ਰੁਪਏ, ਤਿੰਨ ਲੱਖ ਸਾਲ ਦੇ ਬਣਦੇ ਨੇ।
ਹੂੰ ਜੀ। ਹੂੰ ਜਿਹੜਾ ਅੰਕੜਾ ਸਰ ਉਹ ਦੱਸ ਰਿਹਾ ਵੀ ਤਿੰਨ ਲੱਖ ਪਚਾਨਵੇਂ ਹਜ਼ਾਰ।
ਸੋ ਹਾਂਜੀ, ਉਹ ਸਾਢੇ ਗਿਆਰਾਂ ਲੱਖ ਤਿੰਨ ਸਾਲ ਚ ਕਰਨੇ ਆ ਉਹਨਾਂ ਨੇ।
ਹੂੰ ਜੀ ਬਿਲਕੁਲ। ਓਕੇ।
ਸੋ ਕਮਿੰਗ ਬੈਕ, ਉਹਦਾ ਇੰਪੈਕਟ ਤਾਂ ਪਊਗਾ, ਕਿਉਂਕਿ ਆਪਣੇ ਉੱਥੇ ਬੱਚੇ ਬੜੇ ਇਕੱਠੇ ਹੋ ਗਏ।
ਹੂੰ ਹੂੰ
ਹੁਣ ਉਹ ਜਿਹੜੇ ਬੱਚੇ ਨੇ, ਪਿੱਛੇ ਖਬਰ ਸੀ ਵੀ ਸੱਤਰ ਹਜ਼ਾਰ ਬੱਚਾ ਦਾ ਜਿਹਦਾ Work Permit ਐਕਸਟੈਂਡ ਨਹੀਂ ਹੋਣਾ, ਉਹ ਡਿਪੋਰਟ ਹੋਣ ਦੀ ਕਗਾਰ ਤੇ ਹੈ।
ਹੂੰ
ਸੋ ਆਪਣੇ ਇੰਡੀਅਨਸ ਲਈ ਸਾਰੇ ਪਾਸਿਓਂ ਮਾੜੀ ਖਬਰ ਹੈ।
ਜੀ। ਹੂੰ ਹੂੰ
ਇਹ ਤਾਂ ਤੁਸੀਂ ਕਹਿ ਰਹੇ ਹੋ ਪੀਆਰ ਦੀ।
ਜੀ।
ਹੁਣ ਅੱਜ ਉੱਥੇ ਇਹ ਵੀ ਮਸਲਾ ਹੈਗਾ ਕਿ ਜਿਵੇਂ ਪੋਸਟ ਸਟੱਡੀ ਵਰਕ ਵੀਜ਼ਾ ਮਿਲਦਾ ਹੁੰਦਾ, ਮੈਂ ਇਹੋ ਜਿਹੇ ਕੇਸ ਜਾਣਦਾ ਕਿ ਜਿਵੇਂ ਉਹਨਾਂ ਨੇ ਪਿਛਲੀ ਜੁਲਾਈ ਦੇ ਵਿੱਚ ਆਪਣਾ ਪੜ੍ਹਾਈ ਖਰਮ ਖਤਮ ਕਰਨ ਤੋਂ ਬਾਅਦ ਵੀਜ਼ਾ ਪਾਤਾ, ਪੋਸਟ ਸਟੱਡੀ ਵਰਕ ਵੀਜ਼ਾ, ਠੀਕ ਹੈ ਜੀ।
ਹੂੰ ਹੂੰ ਜੀ। ਹੂੰ ਜੀ।
ਉਹ ਹੁਣ ਜਦੋਂ ਉਹ ਵੀਜ਼ਾ ਆਇਆ, ਉਹਦੇ 'ਚ ਇੱਕ ਮਿਆਦ ਆ ਗਈ ਕਿ ਤੁਹਾਨੂੰ, ਮੈਂ ਲੇਟੈਸਟ ਕੇਸ ਇੱਕ ਦੇ ਜਾਣਦਾ ਜੀ, ਉਹਦੀ ਮਿਆਦ ਹੈ ਵੀ ਤੁਹਾਨੂੰ ਜਾਂ ਤਾਂ ਵੀਜ਼ਾ ਮਿਲ ਜੂਗਾ, whatever is earlier, if you get the post study work visa or ਉੱਨੀ ਜੁਲਾਈ ਤੱਕ ਤੁਹਾਡੇ ਕੋਲ ਕੰਮ ਕਰਨ ਦੇ, ਉੱਨੀ ਜਨਵਰੀ, ਸੌਰੀ, ਉੱਨੀ ਜਨਵਰੀ ਜਿਹੜੀ ਕਿ ਪਰਸੋਂ ਲੰਘੀ ਹੈ, ਪਿਛਲੀ ਜੁਲਾਈ 'ਚ ਭਰਿਆ ਸੀ, ਉੱਨੀ ਜਨਵਰੀ ਤੱਕ ਉਸ ਬੱਚੇ ਕੋਲ ਕੰਮ ਕਰਨ ਦੇ ਰਾਈਟ ਸੀ ਜੇ ਉਹਨੂੰ ਵਰਕ ਵੀਜ਼ਾ ਨਾ ਮਿਲਦਾ ਪੜ੍ਹਾਈ ਤੋਂ ਬਾਅਦ ਵਾਲਾ।
ਹੂੰ ਜੀ। ਹੂੰ ਹੂੰ ਜੀ। ਹੂੰ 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 ਜੀ।
ਉਹਦਾ ਵਰਕ ਵੀਜ਼ਾ ਆਇਆ ਨਹੀਂ, ਜੁਲਾਈ ਦੀ ਐਪਲੀਕੇਸ਼ਨ ਲੱਗੀ ਹੋਈ ਆ, ਉੱਨੀ ਤਰੀਕ ਤੱਕ ਉਹਦਾ ਰਾਈਟ ਖਤਮ ਹੋ ਗਿਆ।
ਹੂੰ
ਹੁਣ ਉਹ ਵਿਚਾਰਾ ਉੱਥੇ ਕੰਮ ਵੀ ਨਹੀਂ ਕਰ ਸਕਦਾ।
ਓਕੇ।
ਇੱਕ ਤਾਂ ਉੱਥੇ ਕੰਮ ਹੈ ਨਹੀਂ, ਜੇ ਤੁਹਾਡੇ ਕੋਲ ਕੰਮ ਕਰਨ ਦਾ ਰਾਈਟ ਹੈ ਨਹੀਂ, ਤੁਸੀਂ ਕਿਸ ਤਰ੍ਹਾਂ ਰਹੋਗੇ? ਇਹ ਸਾਰੇ ਪੰਜਾਬੀਆਂ ਲਈ ਜਿਹੜੇ ਬੱਚੇ ਗਏ ਹੋਏ ਨੇ, ਬੜਾ ਔਖਾ ਸਮਾਂ ਲੰਘ ਰਿਹਾ ਤੇ ਆਪ ਕੋਈ ਸੋਲਿਊਸ਼ਨ ਨੇੜੇ ਛੇਤੀ ਕਿਤੇ ਦਿਖਦਾ ਨਹੀਂ।
ਜੀ। ਹੂੰ ਸਰ, ਹਾਲ ਦੀ ਘੜੀ ਦੋ ਤਿੰਨ ਦਿਨਾਂ ਤੋਂ ਇਹ ਨਿਊਜ਼ ਬਹੁਤ ਚੱਲ ਰਹੀ ਹੈ ਵੀ ਉੱਥੇ ਰਹਿੰਦੇ ਜਿਹੜੇ ਪੰਜਾਬੀਆਂ ਦੇ Work Permit ਦੀ ਜਿਹੜੀ ਪੀਰੀਅਡ ਆ, ਟੈਨਿਊਰ ਆ, ਉਹ ਖਤਮ ਹੁੰਦੀ ਜਾ ਰਹੀ ਆ ਤੇ ਇਹੋ ਜਿਹੇ ਬੱਚੇ ਦੋ ਲੱਖ ਤੋਂ ਜ਼ਿਆਦਾ ਨੇ, ਵੱਧ ਨੇ, ਤੇ ਉਹਨਾਂ ਤੇ ਜਿਹੜੀ ਤਲਵਾਰ ਆ ਇਹ ਲਟਕਦੀ ਦਿਖਾਈ ਦੇ ਰਹੀ ਹੈ ਵੀ ਉਹ ਪੂਰੇ ਖਤਰੇ 'ਚ ਨੇ।
ਹਾਂਜੀ ਹਾਂਜੀ ਦੋ ਹਜ਼ਾਰ ਪੱਚੀ ਦੇ ਵਿੱਚ ਤਕਰੀਬਨ ਇੰਨੇ ਬੱਚੇ ਦਾ Work Permit ਐਕਸਪਾਇਰ ਹੋ ਜਾਣਾ, ਜਿਹੜਾ ਕਿ ਕੈਨੇਡੀਅਨ ਸਿਸਟਮ ਇਸ ਵੇਲੇ ਕਹਿੰਦਾ ਕਿ ਅਸੀਂ ਰੀਨਿਊ ਨਹੀਂ ਕਰਨਾ।
ਹੂੰ ਓਕੇ, ਠੀਕ।
ਹਾਂਜੀ, ਉਹਨਾਂ ਦਾ ਭਵਿੱਖ ਵਾਕਈ ਬਹੁਤ you know ਦੁਵਿਧਾ ਚ ਹੈ ਉਹਨਾਂ ਦਾ।
ਸਿਚੁਏਸ਼ਨ ਯਾਨੀ ਕਿ ਖਤਰਨਾਕ।
ਹਾਂਜੀ, ਖਤਰਨਾਕ ਹੈ ਜੀ।
ਸਰ, ਕੈਨੇਡਾ ਵਿੱਚ ਵੱਧ ਰਹੀ ਮਹਿੰਗਾਈ ਤੇ ਰੁਜ਼ਗਾਰ ਦੇ ਮੌਕੇ ਬਹੁਤ ਘੱਟ ਮਿਲ ਰਹੇ ਨੇ, ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ। ਤੁਹਾਨੂੰ ਕੀ ਲੱਗਦਾ ਵੀ ਕੈਨੇਡਾ ਨੇ ਤਾਂ ਕਰਕੇ ਇੰਨੇ ਰੂਲ ਸਟ੍ਰਿਕਟ ਕੀਤੇ ਨੇ?
ਦੇਖੋ, ਇੱਕ ਇਹ ਇਨਫਲੇਸ਼ਨ ਤਾਂ ਦੇਖੋ, ਮੈਂ ਹੁਣ ਇੱਕ ਛੋਟੀ ਜਿਹੀ ਗੱਲ ਕਹਾਂ ਜੀ, ਇਨਫਲੇਸ਼ਨ ਵਰਲਡ ਓਵਰ ਹੈ।
ਜੀ।
ਜੇ ਇਨਫਲੇਸ਼ਨ ਲੋਕੀ ਅਮਰੀਕਾ 'ਚ ਨਾ ਦੁਖੀ ਹੁੰਦੇ ਤਾਂ ਬਾਈਡਨ ਨੂੰ ਕੱਢ ਕੇ, you know ਇਹਨਾਂ ਨੂੰ ਡੈਮੋਕ੍ਰੈਟਸ ਨੂੰ ਕੱਢ ਕੇ ਰਿਪਬਲਿਕ ਨੂੰ ਕਿਉਂ ਲਿਆਂਦੇ?
ਹੂੰ ਬਿਲਕੁਲ। ਹੂੰ
ਜਿਹੜਾ ਟਰੰਪ ਜੀ ਵੀ ਆਏ ਨੇ, ਉਹ ਇਸ ਲਈ ਹੈ ਕਿਉਂਕਿ ਅਮਰੀਕਾ ਦੀ ਜਨਤਾ ਉੱਥੇ ਮਹਿੰਗਾਈ ਕਰਕੇ ਦੁਖੀ ਆ, ਤਾਂ ਹੀ ਉਹਨਾਂ ਨੇ ਇੱਕ ਨਾਅਰਾ ਦਿੱਤਾ ਐ MAGA, Make America Great Again, ਹੈ ਨਾ?
ਜੀ। ਜੀ।
ਸੋ ਮਹਿੰਗਾਈ ਜਿਹੜੀ ਆ ਉਹ ਇੰਗਲੈਂਡ 'ਚ ਵੀ ਘੱਟ ਨਹੀਂ, ਆਸਟ੍ਰੇਲੀਆ 'ਚ ਘੱਟ ਨਹੀਂ, ਨਿਊਜ਼ੀਲੈਂਡ 'ਚ ਘੱਟ ਨਹੀਂ, ਕੈਨੇਡਾ 'ਚ ਵੀ ਘੱਟ ਨਹੀਂ ਹੈਗੀ।
ਹੂੰ
ਮਹਿੰਗਾਈ ਜਿਹੜੀ ਆ ਉਹ ਇਕੱਲੀ ਕੈਨੇਡਾ ਦੀ ਨਹੀਂ ਹੈ।
ਹੂੰ
ਸੋ ਯੈਸ, ਮਹਿੰਗਾਈ ਵੀ ਆ ਉੱਥੇ, ਬੱਚਾ ਬਹੁਤ ਪਹੁੰਚ ਗਿਆ, ਹੈਲਥ ਇਨਫਰਾਸਟ੍ਰਕਚਰ ਤੇ ਬੜਾ ਇੰਪੈਕਟ ਪਿਆ, ਹਾਊਸਿੰਗ ਦੀ ਤੁਸੀਂ ਦੇਖੋ ਇਹੋ ਜਿਹੀਆਂ ਇਹੋ ਜਿਹੀਆਂ ਖਬਰਾਂ ਆਈਆਂ।
ਹੂੰ
ਹੁਣ ਇਹਦੇ 'ਚ ਆਪਣੀ ਜਿਹੜੀ ਕਮਿਊਨਿਟੀ ਆ ਪੁਰਾਣੀ, ਉਹਨਾਂ ਨੇ ਵੀ ਜੇ ਬੱਚੇ ਆਏ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇੱਕ ਇੱਕ ਬੇਸਮੈਂਟ ਜਿਹੜੀ ਦਾ ਕਿਰਾਇਆ ਬੱਚੇ ਆਉਣ ਤੋਂ ਪਹਿਲਾਂ ਛੇ ਸੌ ਮਹੀਨਾ ਹੁੰਦੀ ਸੀ, ਉਹਦਾ ਛੇ ਸੌ ਹਫਤਾ ਬਣ ਗਿਆ।
ਹੂੰ ਬਿਲਕੁਲ।
ਸੋ ਉਹ ਮਹਿੰਗਾਈ ਦੇ ਵਿੱਚ ਐਕਸਪਲੋਇਟੇਸ਼ਨ ਵੀ ਹੈ।
ਹੂੰ
ਹੁਣ ਜੇ ਆਪਣੇ ਬੱਚੇ ਉੱਥੇ ਨੌਕਰੀ ਕਰਨ ਜਾਂਦੇ ਸੀ, ਜਿੱਥੇ ਲੱਖਾਂ ਬੱਚਾ ਪਹੁੰਚ ਗਿਆ, ਨੌਕਰੀਆਂ ਹੈ ਨਹੀਂ, ਉੱਥੇ ਆਪਣੇ ਬੱਚਿਆਂ ਨੂੰ ਨੌਕਰੀ ਦੀ ਬੜੀ ਤੰਗੀ ਆਈ।
ਹੂੰ
ਪਰ ਥੋੜ੍ਹਾ ਜਿਹਾ ਇਹ 'ਚ ਇਹ ਹੈ ਵੀ ਆਪਣਾ ਬੱਚਾ ਵੀ ਜਿਹੜਾ ਹੈ, ਉਹਨੇ ਰਿਸਰਚ ਪੂਰੀ ਨਹੀਂ ਕੀਤੀ। ਬਵੰਜਾ ਪਰਸੈਂਟ ਬੱਚਾ ਓਨਟਾਰੀਓ 'ਚ ਪਹੁੰਚ ਗਿਆ।
ਹੂੰ ਓਕੇ। ਹੂੰ ਜੀ।
ਠੀਕ ਹੈ ਜੀ। ਮੈਂ ਹਮੇਸ਼ਾ ਬੱਚਿਆਂ ਨੂੰ ਸਮਝਾਉਂਦਾ ਹੁੰਦਾ ਸੀ, ਤੁਸੀਂ ਛੋਟੀਆਂ ਜਗ੍ਹਾ ਤੇ ਜਾਓ।
ਹੂੰ
ਯੈਸ, ਹੁਣ ਪ੍ਰਿੰਸ ਐਡਵਰਡ 'ਚ ਵੀ ਇਸ਼ੂ ਹੋਇਆ ਹੋਇਆ, ਪਰ ਜੇ ਅਸੀਂ ਪਹਿਲਾਂ ਸੋਚ ਕੇ ਜਾਂਦੇ, ਅਸੀਂ ਇੱਕੋ ਸ਼ਹਿਰ 'ਚ ਉੱਤਰ ਕੇ, ਸਾਡਾ ਬੱਚੇ ਦਾ ਕੀ ਹੁੰਦਾ ਸੀ, ਟੋਰਾਂਟੋ ਵੈਨਕੂਵਰ, ਟੋਰਾਂਟੋ ਵੈਨਕੂਵਰ।
ਜੀ। ਹੂੰ ਹੂੰ
ਅਸੀਂ ਬੱਚੇ ਨੂੰ ਜੇ ਕਹੋ, ਉਹ ਕਹਿੰਦਾ ਨਹੀਂ ਜੀ, ਮੇਰੀ ਭੂਆ ਦਾ ਮੁੰਡਾ ਉੱਥੇ, ਮੇਰੇ ਮਾਮੇ ਦਾ ਮੁੰਡਾ, ਉਹ ਕਹਿੰਦਾ ਤੂੰ ਆ ਜਾ, ਮੈਂ ਸੰਭਾਲ ਲੂੰਗਾ।
ਹਾਂ ਬਿਲਕੁਲ।
ਹੁਣ ਉਸ ਚੀਜ਼ ਨੇ ਕੀ ਕੀਤਾ, ਉਹਨੇ ਇੱਕ ਬਹੁਤ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਕਰਤਾ ਹਾਊਸਿੰਗ ਤੇ ਤੇ ਜੌਬ ਮਾਰਕੀਟ ਤੇ, ਜਿਹਦੇ ਨਾਲ ਬੱਚਾ ਸਫਰ ਕੀਤਾ, ਰਹਿਣਾ ਉਹਨੂੰ ਮਾੜੀ ਜਗ੍ਹਾ ਪਿਆ, ਪੈਸੇ ਵੱਧ ਦੇਣੇ ਪਏ, ਨੌਕਰੀ ਉਹਦੇ ਔਖੀ ਲੱਭਣੀ ਪਈ, ਵੱਧ ਘੰਟੇ ਲਾਣੇ ਪਏ, You know ਜਿੱਥੇ ਲੇਬਰ ਐਕਸੈਸ ਚ ਹੋਏਗੀ, ਉੱਥੇ ਤੁਸੀਂ ਜੇ ਕੰਮ ਕਰਦੇ ਵੀ ਹੋ, ਤੁਸੀਂ ਤਰੱਕੀ ਨਹੀਂ ਮੰਗ ਸਕਦੇ ਮਾਲਕ ਤੋਂ, ਕਿਉਂਕਿ ਤੁਹਾਨੂੰ ਪਤਾ ਤੁਹਾਡੀ ਨੌਕਰੀ ਖਾਣ ਨੂੰ ਅੱਗੇ ਚਾਰ ਬੰਦੇ ਬੈਠੇ।
ਹੂੰ ਜੀ। ਹੂੰ ਹੂੰ ਜੀ ਹੂੰ ਬਿਲਕੁਲ।
ਸੋ ਯੈਸ, ਮਹਿੰਗਾਈ ਵੀ ਹੈ, ਜੌਬਲੈਸਨੈਸ ਹੋਈ ਹੈ, you know ਕਿਰਾਏ ਵਧੇ ਘਰਾਂ ਦੇ, so all multiple factors.
ਹੂੰ Sir, spouse ਵੀਜ਼ੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਕਿ ਜਿਹੜਾ ਪਹਿਲਾਂ ਬਾਰ੍ਹਵੀਂ ਤੋਂ ਬਾਅਦ ਜਾਂ ਲੜਕੀ ਜਾਂਦਾ ਸੀ ਜਾਂ ਮੁੰਡਾ ਜਾਂਦਾ ਸੀ, ਉਹ ਆਪਣੇ ਜਿਹੜੇ ਹਮਸਫਰ ਨੂੰ ਬੁਲਾ ਸਕਦਾ ਸੀ, ਪਰ ਮੌਜੂਦਾ ਸਮੇਂ ਵਿੱਚ ਸਥਿਤੀ ਬੜੀ ਡਾਵਾਂਡੋਲ ਹੋ ਗਈ ਹੈ। ਕੀ ਹੁਣ ਲੱਗਦਾ ਵੀ ਭਵਿੱਖ 'ਚ ਵੀ ਉਹਨਾਂ ਲਈ ਕੋਈ ਰਾਹ ਖੁੱਲ੍ਹੇ ਰਹਿ ਸਕਣਗੇ?
ਮੈਂ ਜੀ ਇੱਕ ਗੱਲ ਕਹਾਂ, ਪਿਛਲੇ ਸਾਲ ਤਾਂ ਉਹਨਾਂ ਨੇ ਅੰਡਰ ਗ੍ਰੈਜੂਏਟ ਦਾ ਸਪਾਊਸ ਵੀਜ਼ਾ ਬੰਦ ਕਰਤਾ, ਪਰ ਜੇ ਤੁਸੀਂ ਮੇਰਾ ਤਜਰਬਾ ਥੋੜ੍ਹਾ ਜਿਹਾ ਮੈਂ ਸ਼ੇਅਰ ਕਰਨਾ ਚਾਹੂੰਗਾ, ਜਦੋਂ ਉਹਨਾਂ ਨੇ ਬੰਦ ਵੀ ਕੀਤਾ, ਉਸ ਤੋਂ ਪਹਿਲਾਂ ਜਿਹੜੇ ਸਪਾਊਸ ਵੀਜ਼ੇ ਲੱਗੇ ਹੋਏ ਸੀ, ਉਹਨਾਂ ਨੇ ਕੋਈ ਨਾ ਕੋਈ ਕਾਰਨ ਦੇ ਕੇ ਰਿਫਿਊਜ਼ ਕਰਤਾ।
ਹੂੰ ਜੀ। ਹੂੰ ਹੂੰ ਓਕੇ।
ਅੱਜ ਮੈਂ ਇਹੋ ਜਿਹੇ ਇਹੋ ਜਿਹੇ ਕੇਸਿਸ ਜਾਣਦਾ ਜਿਹੜੇ ਬੰਦ ਹੋਣ ਤੋਂ ਪਹਿਲੇ ਦੇ ਲੱਗੇ ਹੋਏ ਨੇ, ਪਰ ਉਹਨਾਂ ਤੇ ਡਿਸੀਜਨ ਹੀ ਨਹੀਂ ਹੋਇਆ।
ਹੂੰ ਬਿਲਕੁਲ।
ਅੱਜ ਉਹਨਾਂ ਦੇ ਜੇ ਸਪਾਊਸ ਦੀ ਲੈਟਸ ਸੇ ਬੰਦ ਪਿਛਲੇ ਸਾਲ ਹੋਇਆ, ਪਰ ਉਹਨਾਂ ਦਾ ਸਪਾਊਸ ਤੇਈ ਚ ਪਹੁੰਚ ਗਿਆ ਸੀ, ਉਹਨਾਂ ਦੀ ਫਾਈਲ ਜੇ ਪਿਛਲੇ ਸਾਲ ਤੇਈ ਦੀ ਵੀ ਲੱਗੀ ਹੋਈ ਹੈ, ਤਾਂ ਉਹਦੇ ਉੱਤੇ ਬੜੀਆਂ ਫਾਈਲਾਂ ਇਹੋ ਜਿਹੀਆਂ ਜਿਹੜੇ ਅੱਜ ਸਪਾਊਸ ਇੱਥੇ ਬੈਠੇ ਨੇ ਤੇ ਉਹਨਾਂ ਦੀ ਫਾਈਲ ਤੇ ਕੋਈ ਡਿਸੀਜਨ ਨਹੀਂ ਹੋਇਆ ਤੇ ਉਹ ਨਾ ਜਾਣ ਵਰਗੇ ਹੀ ਨੇ।
ਹੂੰ ਬਿਲਕੁਲ। ਤੇ ਸਰ, ਮੌਜੂਦਾ ਸਮੇਂ ਵਿੱਚ ਟਰੰਪ ਨੇ ਕੱਲ੍ਹ ਸਹੁੰ ਚੁੱਕੀ ਹੈ ਰਾਸ਼ਟਰਪਤੀ ਵਜੋਂ, ਕਿਵੇਂ ਦੇਖਦੇ ਹੋ? ਉਹਨਾਂ ਨੇ ਕੈਨੇਡਾ ਨੂੰ ਧਮਕਾਇਆ ਵੀ ਅਸੀਂ ਤੁਹਾਡੇ ਤੇ ਪੱਚੀ ਪ੍ਰਤੀਸ਼ਤ ਵਾਧੂ ਟੈਕਸ ਲਗਾਵਾਂਗੇ। ਇਹਦਾ ਸਟੂਡੈਂਟਾਂ ਤੇ ਕੀ ਅਸਰ ਪਊਗਾ? ਕਿ ਕੈਨੇਡੀਅਨ ਸਿਟੀਜ਼ਨਸ਼ਿਪ ਨੇ ਜਿਹੜੇ ਭਾਰਤ ਵੱਲੋਂ ਉੱਥੇ ਗਏ ਹੋਏ ਨੇ, ਉਹਨਾਂ ਦੀ ਜ਼ਿੰਦਗੀ ਸੌਖੀ ਹੋਵੇਗੀ ਜਾਂ ਔਖੀ ਹੋਵੇਗੀ?
ਨਹੀਂ, ਦੇਖੋ ਜੀ, ਜੇ ਉਹ ਟੈਰਿਫ ਲਾ ਦੇਣਗੇ ਕੈਨੇਡਾ ਦੇ ਉੱਤੇ ਪੱਚੀ ਪਰਸੈਂਟ, ਤਾਂ ਕੈਨੇਡਾ ਦਾ ਐਕਸਪੋਰਟ ਬੰਦ ਹੋ ਜਾਏਗਾ, ਘਟ ਜਾਏਗਾ।
ਹੂੰ ਹੂੰ ਜੀ।
ਜੇ ਐਕਸਪੋਰਟ ਘੱਟ ਹੋਏਗਾ ਤਾਂ ਆਪਣੇ ਲੋਕਾਂ ਦੀਆਂ ਜੌਬਸ ਵੀ ਘਟਣਗੀਆਂ, ਜਾਂ ਅਨਲੈਸ ਕੈਨੇਡੀਅਨ ਜਿਹੜੀ ਮਾਰਕੀਟ ਹੈ ਹੋਰ ਕੋਈ ਯੂਰਪ ਦੀਆਂ ਮਾਰਕੀਟਸ ਨੂੰ, ਕਿਉਂਕਿ ਕੈਨੇਡਾ ਤੋਂ ਦੁੱਧ, ਫਰੂਟ ਬਹੁਤ ਕੁਝ ਜਾਂਦਾ ਅਮਰੀਕਾ ਦੇ ਵਿੱਚ, ਰਾਈਟ?
ਓਕੇ। ਹੂੰ ਬਿਲਕੁਲ।
ਹੁਣ ਜਦੋਂ ਉੱਥੇ ਜਾਂ ਤਾਂ ਉਹਨਾਂ ਦੇ ਕੈਨੇਡੀਅਨ ਜਿਹੜੇ ਐਕਸਪੋਰਟਰ ਨੇ ਉਹ ਹੋਰ ਮਾਰਕੀਟ ਲੱਭਣ, ਜਿਵੇਂ ਕਿ ਯੂਰਪ ਹੈ, ਤਾਂ ਤਾਂ ਆਪਣੇ ਲੋਕਾਂ ਕੋਲ ਜੇ ਐਕਸਪੋਰਟਰ ਦਾ ਕੰਮ ਘਟ ਜਾਏਗਾ, ਆਪਣੇ ਲੋਕਾਂ ਦੀਆਂ ਜੌਬਸ ਆਲਰੇਡੀ ਘਟੀਆਂ ਹੋਈਆਂ ਨੇ, ਹੋਰ ਘਟਣਗੀਆਂ, ਬਿਲਕੁਲ ਘਟਣਗੀਆਂ।
ਹੂੰ ਹੂੰ ਜੀ। ਹੂੰ ਓਕੇ। ਸਰ, ਸਪਾਊਸ ਵੀਜ਼ੇ ਨੂੰ ਲੈ ਕੇ ਆ ਜਿਹੜੇ ਸੈਕਸ਼ਨ ਬਣਾਏ ਗਏ ਨੇ, ਟੀਅਰ ਇੱਕ, ਟੀਅਰ ਦੋ, ਟੀਅਰ ਤਿੰਨ, ਇਹ ਕੀ ਹੋਣਗੇ? ਤੁਸੀਂ ਸਾਡੇ ਦਰਸ਼ਕਾਂ ਨੂੰ ਵਿਚਾਰ ਸਹਿਤ ਸਮਝਾਓ।
ਇਹ ਟੀਅਰਸ ਦਾ ਨਾ ਉਹਨਾਂ ਦਾ ਸਿਸਟਮ ਹੈਗਾ ਵੀ ਜੇ ਇੱਕ ਬੰਦੇ ਨੇ you know degree ਕੀਤੀ ਆ ਤਾਂ ਉਹ ਟੀਅਰ ਵਨ ਚ ਆ ਜਾਂਦਾ, ਤਾਂ ਉਹਦੀ ਮੁੜ ਕੇ ਜੌਬ ਹੋ ਸਕਦੀ ਫਾਈਨੈਂਸ਼ੀਅਲ ਐਡਵਾਈਜ਼ਰ ਦੀ ਜਾਂ ਸੌਫਟਵੇਅਰ ਇੰਜੀਨੀਅਰ।
ਹੂੰ ਓਕੇ।
ਤੇ ਜੇ ਟੀਅਰ ਟੂ ਹੈ, ਉਹਦੇ ਲਈ ਡਿਪਲੋਮਾ ਚਾਹੀਦਾ ਤੁਹਾਨੂੰ ਦੋ ਸਾਲ ਦਾ।
ਹੂੰ
ਇਸ ਤਰ੍ਹਾਂ ਹੀ ਟੀਅਰ ਥ੍ਰੀ ਲਈ ਵੀ ਡਿਪਲੋਮਾ ਚਾਹੀਦਾ, ਪਰ ਉਹਦੇ ਲਈ ਬੇਕਰਸ ਹੋ ਸਕਦੇ ਆ।
ਹੂੰ
ਟੀਅਰ ਟੂ ਦੇ ਵਿੱਚ ਨੈਟਵਰਕ ਇੰਜੀਨੀਅਰ ਹੋ ਸਕਦੇ ਆ, ਰਾਈਟ?
ਹੂੰ ਜੀ।
ਇਸ ਤਰ੍ਹਾਂ ਇਹ ਟੀਅਰ ਸਿਸਟਮ ਹੈਗਾ।
ਹੂੰ
ਜਿਹੜੇ ਬੱਚੇ ਉੱਥੇ ਪੜ੍ਹੇ ਹੈ, ਉਹਨਾਂ ਕੋਲ ਕਿਹੜੀ ਜੌਬ ਹੈ, ਕਿਹੜੇ ਟੀਅਰ 'ਚ ਹੈ, ਟੀਅਰ ਦੇ ਹਿਸਾਬ ਨਾਲ ਫਿਰ ਉਹਨਾਂ ਦੇ ਅੱਗੇ ਸਪਾਊਸ ਦਾ, ਜਦੋਂ ਉਹ ਓਪਨ Work Permit 'ਚ ਆ ਗਏ, ਪੋਸਟ ਸਟੱਡੀ Work Permit 'ਚ ਆ ਗਏ, ਤਾਂ ਉਹਨਾਂ ਦੇ ਸਪਾਊਸ ਨੂੰ ਉਹਦੇ ਟੀਅਰ ਦੇ ਹਿਸਾਬ ਨਾਲ ਜੌਬ ਮਿਲੇਗੀ।
ਹੂੰ ਜੀ। ਹੂੰ ਜੀ। ਹੂੰ
ਹੁਣ ਜਿਵੇਂ ਜਿਵੇਂ ਟੀਅਰ ਦੇ ਹਿਸਾਬ ਨਾਲ ਟੀਅਰ ਵਨ, ਟੀਅਰ ਟੂ ਦੇ ਵਿੱਚ ਜਿਹੜੇ ਸਪਾਊਸ ਨੇ, ਉਹਨਾਂ ਕੋਲ ਜੇ ਕੋਈ ਜਨਰਲ ਸਾਇੰਸ, ਐਜੂਕੇਸ਼ਨ, ਕੰਸਟਰਕਸ਼ਨ ਜਾਂ ਹੈਲਥ ਦੀ ਜੌਬ ਹੈ, ਤਾਂ ਉਹਨਾਂ ਦੇ ਸਪਾਊਸ ਨੂੰ ਇੱਕੀ ਤਰੀਕ ਤੋਂ ਆ ਜਿਹੜੀਆਂ ਰੋਕ ਲੱਗੀ ਆ ਕੱਲ੍ਹ ਤੋਂ, ਤਾਂ ਉਹਨਾਂ ਦੇ ਸਪਾਊਸ ਕੁਆਲੀਫਾਈ ਕਰਨਗੇ ਓਪਨ Work Permit ਲਈ।
ਸਰ, ਸਾਡਾ ਸਵਾਲ ਨੈਕਸਟ ਇਹ ਆ ਵੀ ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਕੈਨੇਡਾ ਤੇ ਤਾਂ ਅਸਰ ਪਊਗਾ ਹੀ, ਪੂਰੇ ਵਰਲਡ ਤੇ ਵੀ ਪੈ ਰਿਹਾ, ਕਿਉਂਕਿ ਉਹਨਾਂ ਦਾ ਸਖਤ ਰਵੱਈਆ ਜਿਹੜਾ ਉਹ ਆਪਾਂ ਨੂੰ ਦਿਖ ਰਿਹਾ। ਪਰ ਇਹਦੇ ਨਾਲ ਜਿਹੜਾ ਕੈਨੇਡਾ ਦਾ ਆਪਣਾ ਇੰਪੈਕਟ ਹੈ, ਉਹ ਆਪਣੇ ਪੰਜਾਬੀਆਂ ਤੇ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵੱਧ ਲੱਗਦਾ ਹੋ। ਆਉਣ ਵਾਲੇ ਸਮੇਂ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਸੁਵਿਧਾ ਜਿਹੜੀ ਉਹਨਾਂ ਨੂੰ, ਉੱਥੇ ਦੇ ਸਟੂਡੈਂਟਾਂ ਨੂੰ ਸੌਖੀ ਹੋਊਗੀ ਉਹਨਾਂ ਲਈ?
ਦੇਖੋ ਜੀ, ਟਰੰਪ ਜੀ ਦਾ ਜਿਹੜਾ ਹੈਗਾ ਉਹ ਇੰਪੈਕਟ ਬਹੁਤ ਮਾੜਾ ਪਊਗਾ ਆਪਣੇ ਪੰਜਾਬੀਆਂ ਤੇ।
ਹੂੰ ਹੂੰ
ਉਹਦਾ ਕੀ ਕਾਰਨ ਆ? ਆਪਣੇ ਕੋਲੋਂ ਪਹਿਲਾਂ ਜੇ ਆਪਾਂ ਅੱਜ ਗੱਲ ਕਰੀਏ, ਨਿਊਜ਼ੀਲੈਂਡ, ਆਸਟ੍ਰੇਲੀਆ ਸਾਨੂੰ ਲਿਜਾਣ ਤੋਂ ਪਹਿਲਾਂ ਡੇਢ ਹਜ਼ਾਰ ਨਖਰੇ ਕਰਦਾ ਹੈ ਜੀ।
ਹੂੰ
You know genuine student Australia ਦਾ ਪਾਸ ਕਰਾਉਣਾ ਬੱਚੇ ਲਈ ਉਹਦੇ ਘਰਦਿਆਂ ਦੀ ਇੰਨੀ ਇਨਕਮ ਹੋਣੀ ਚਾਹੀਦੀ। ਤੁਹਾਡੇ ਕੋਲ ਪੈਸੇ ਹੈਗੇ ਵੀ ਹੈ, ਪਰ ਤੁਹਾਡੇ ਕੋਲ ਇਨਕਮ ਦੇ ਕ੍ਰਾਈਟੇਰੀਆ, ਤੁਸੀਂ ਆਪਣੀ ਇਨਕਮ ਦੀ ਕੰਪਿਊਟੇਸ਼ਨ ਸ਼ੋਅ ਕਰੋ।
ਹੂੰ ਬਿਲਕੁਲ। ਹੂੰ
ਆਸਟ੍ਰੇਲੀਆ, ਨਿਊਜ਼ੀਲੈਂਡ ਨੇ ਸਾਨੂੰ ਪਹਿਲਾਂ ਹੀ ਤੰਗ ਕੀਤਾ ਹੋਇਆ।
ਜੀ।
ਯੂਕੇ ਦੇ ਵਿੱਚ ਹਰ ਇੱਕ ਬੱਚੇ ਨੂੰ ਜਿਹੜਾ ਵੀ ਜਾਂਦਾ, ਉਹ ਉਹੀ ਜਾਂਦਾ because ਉਹ ਹੋਰ ਕਿਤੇ ਵਿਚਾਰਾ ਨਾ ਉਹਦੇ ਕੋਲ ਫੰਡਸ ਦਾ, ਕਿਉਂਕਿ ਅਠਾਈ ਦਿਨ ਪੁਰਾਣੇ ਫੰਡ ਹੈ, ਨਾ ਉੱਥੇ ਕੋਈ ਇਨਕਮ ਪ੍ਰੂਫ ਚੱਲਦਾ।
ਹੂੰ ਜੀ। ਹੂੰ ਹੂੰ
ਸੋ ਯੂਕੇ ਇਸ ਪੱਖੋਂ ਜਾਂਦਾ।
ਜੀ।
ਹੁਣ ਜਿਹੜਾ ਟਰੰਪ ਜੀ ਨੇ ਕਹਿਤਾ ਐਚ ਵਨ ਬੀ ਤੇ ਐਚ ਫੋਰ ਦੇ ਉੱਤੇ, ਈਵਨ ਜਿਹੜੇ ਬੱਚੇ ਉੱਥੇ ਜੰਮੇ ਆ ਉਹ ਵੀ ਨੈਚੁਰਲ ਸਿਟੀਜ਼ਨ ਨਹੀਂ ਹੈ।
ਹੂੰ ਬਿਲਕੁਲ।
ਤੇ ਇਹਦਾ ਮਤਲਬ ਜਿਹੜਾ ਐਫ ਵਨ ਤੇ ਸਟੂਡੈਂਟ ਸੀ, ਜੇ ਕੱਲ੍ਹ ਨੂੰ ਉਹਨਾਂ ਦਾ ਬੱਚਾ ਕੋਈ ਜੰਮਦਾ, ਉਹ ਵੀ ਨੈਚੁਰਲ ਸਿਟੀਜ਼ਨ ਨਹੀਂ ਹੈ।
ਜੀ।
ਸੋ ਟਰੰਪ ਦੀਆਂ ਜਿਹੜੀਆਂ ਪਾਲਿਸੀਜ਼ ਹੈ ਜਾਂ ਜੋ ਉਹਨਾਂ ਦੇ ਥ੍ਰੈਟਸ ਹੈ, ਉਹ ਦੇਖੋ ਆਉਣ ਵਾਲੇ ਟਾਈਮ ਤੇ ਕੀ ਹੁੰਦਾ, ਕਿਉਂਕਿ ਆ ਜਿਹੜੀ ਨੈਚੁਰਲ ਸਿਟੀਜ਼ਨ ਉਹਨਾਂ ਨੇ ਐਗਜ਼ੈਕਟਿਵ ਆਰਡਰ ਦੇ ਕੇ ਕੀਤਾ, ਉਹ ਚੈਲੰਜ ਕਰਤਾ ਹੈ ਅਠਾਰਾਂ ਤੋਂ ਬਾਈ ਸਟੇਟਸ ਨੇ ਯੂ ਐਸ ਦੀਆਂ ਨੇ ਜਿਹੜੀਆਂ ਡੈਮੋਕ੍ਰੇਟ ਹੈ।
ਜੀ। ਬਿਲਕੁਲ, ਹਾਂਜੀ। ਹੂੰ
ਹੁਣ ਉਹਦੇ 'ਚ ਸੁਪਰੀਮ ਕੋਰਟ ਦੀ ਰੂਲਿੰਗ ਵੀ ਹੈ ਕਿ ਬੱਚਾ ਇੱਥੇ ਜੰਮ ਪਿਆ, ਕੋਈ ਫਰਕ ਨਹੀਂ ਪੈਂਦਾ ਉਹਦੇ ਪੇਰੈਂਟਸ ਦਾ ਕਿਹੜਾ ਸਟੇਟਸ ਹੈ।
ਜੀ।
ਉਹ ਹਲੇ ਚੈਲੰਜ ਹੋਏਗਾ। ਹੁਣ ਇਹ ਚੈਲੰਜ ਹੁੰਦਾ, ਅੱਗੇ ਕੀ ਹੁੰਦਾ ਕੀ ਨਹੀਂ, ਪਰ ਇਹ ਕੋਈ ਖਬਰ ਜਿਹੜੀ ਆ ਉਹ ਸੁਖਾਵੀਂ ਨਹੀਂ ਹੈ, ਇਹ ਹੋਰ ਥ੍ਰੈਟਨਿੰਗ ਖਬਰ ਹੈ।
ਹੂੰ
ਆਪਣਾ ਬੱਚਾ ਜਿਹੜਾ ਅੱਜ ਯੂ ਐਸ ਏ ਵੀ ਜਾਣਾ ਚਾਹੁੰਦਾ ਸੀ, ਰਾਈਟ, ਉਹ ਵੀ ਸੋਚ ਕੇ ਜਾਏਗਾ ਕਿ ਪਤਾ ਨਹੀਂ ਟਰੰਪ ਸਾਹਿਬ ਅਗਲੀ ਵਾਰੀ ਕਿਹੜਾ ਨਵਾਂ ਕਾਰਡ ਕੱਢ ਦੇਣ।
ਹੂੰ
ਸੋ ਮਤਲਬ ਹੁਣ ਇਹਦਾ ਇੰਪੈਕਟ ਕੱਲ੍ਹ ਨੂੰ ਕੈਨੇਡਾ ਦੀ you know ਬੱਚੇ ਵੱਧ ਜਾਣਾ ਸ਼ੁਰੂ ਹੋਣਗੇ, ਨਹੀਂ ਹੋਣਗੇ, ਇਹਦਾ ਕਿਹਾ ਨਹੀਂ ਜਾ ਸਕਦਾ, ਕਿਉਂਕਿ ਇਸ ਵੇਲੇ ਕੈਨੇਡਾ ਦਾ ਵੀ ਕੁਝ ਨਹੀਂ ਕਿਹਾ ਜਾ ਸਕਦਾ ਜਿੰਨੀ ਦੇਰ ਇਲੈਕਸ਼ਨ ਨਹੀਂ ਹੁੰਦੀ, ਰਾਈਟ।
ਬਿਲਕੁਲ। ਹੂੰ ਜੀ। ਹੂੰ
ਜਦ ਤੱਕ ਇਲੈਕਸ਼ਨ ਨਹੀਂ ਹੁੰਦੀ, ਇਲੈਕਸ਼ਨ ਹੁੰਦੇ ਆ ਉਸ ਤੋਂ ਬਾਅਦ ਤਿੰਨ ਚਾਰ ਮਹੀਨੇ ਨਵੀਂ ਸਰਕਾਰ ਆਏਗੀ, ਤਦ ਤੱਕ ਆਪਾਂ ਅਕਤੂਬਰ 'ਚ ਪਹੁੰਚ ਜਾਂਗੇ।
ਹੂੰ
ਸੋ ਮੇਰੇ ਹਿਸਾਬ ਨਾਲ ਕੈਨੇਡਾ 'ਚ ਵੀ ਸਤੰਬਰ ਇਨਟੇਕ 'ਚ ਬੱਚਾ ਘੱਟ ਜਾਏਗਾ।
ਹੂੰ
ਆਲਰੇਡੀ ਬੱਚਾ ਕੈਨੇਡਾ ਦੇ ਵਿੱਚ ਜਿਹੜਾ ਜਾਂਦਾ ਸੀ ਉਹ ਆਲਰੇਡੀ ਵੀਹ ਪਰਸੈਂਟ ਜਾਂਦਾ, ਕਿਉਂਕਿ ਹੁਣ ਬਹੁਤ ਵੱਡੀ ਉੱਥੋਂ ਖਬਰ ਆਉਂਦੀ ਕਿ ਇੱਥੇ ਘਰ ਹੈ ਨਹੀਂ, ਕੰਮ ਹੈ ਨਹੀਂ।
ਹੂੰ
ਤੇ ਕੱਲ੍ਹ ਨੂੰ ਜਿਵੇਂ ਪੋਸਟ ਸਟੱਡੀ ਵਰਕ ਵੀਜ਼ਾ ਤੇ ਵੀ ਉਹਨਾਂ ਨੇ ਉਹ ਲਾਤੀ ਆ ਕਿ ਜੇ ਤੁਸੀਂ ਸਰਟਨ ਕੋਰਸਸ ਕੀਤੇ ਹੋਣਗੇ ਤਾਂ ਤੁਹਾਨੂੰ ਪੋਸਟ ਸਟੱਡੀ ਵਰਕ ਵੀਜ਼ਾ ਮਿਲੇਗਾ।
ਹੂੰ ਜੀ।
ਜਿਵੇਂ ਬ੍ਰਿਟਿਸ਼ ਕੋਲੰਬੀਆ ਨੇ ਤਾਂ ਅਗਲੇ ਦੋ ਸਾਲ ਲਈ ਜਿਹੜੀ ਅੰਡਰ ਗ੍ਰੈਜੂਏਟ ਕੋਰਸਸ ਨੇ ਪੋਸਟ ਸੈਕੰਡਰੀ, ਉਹਨਾਂ ਨੂੰ ਐਨਰੋਲਮੈਂਟ ਹੀ ਬੰਦ ਕਰਤੀ ਆ।
ਹੂੰ ਹੂੰ
ਸੋ ਆਪਣੇ ਪੰਜਾਬ ਦੇ ਬੱਚੇ ਲਈ ਬਹੁਤ ਲਿਮਿਟਿਡ ਆਪਸ਼ਨਸ ਨੇ। ਕੈਨੇਡਾ ਵੀ ਇਸ ਵੇਲੇ ਉਹਨੂੰ ਕੁਛ ਰਾਹ ਨਹੀਂ ਦਿਖਦਾ, ਯੂ ਐਸ ਪਤਾ ਨਹੀਂ ਕੱਲ੍ਹ ਨੂੰ ਟਰੰਪ ਸਾਹਿਬ ਨੇ ਕੀ ਕਰਨਾ, ਆਸਟ੍ਰੇਲੀਆ, ਨਿਊਜ਼ੀਲੈਂਡ ਵੈਸੇ you know ਬਹੁਤ ਔਖਾ,
ਹੂੰ ਸਰ, ਓਪਨ Work Permit ਜਿਨ੍ਹਾਂ ਦਾ ਖਤਮ ਹੋ ਰਿਹਾ, ਉੱਥੇ ਵਿਦਿਆਰਥੀ ਤਾਂ ਬਹੁਤ ਜ਼ਿਆਦਾ ਸੰਖਿਆ 'ਚ ਨੇ, ਉਹਨਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਉੱਥੇ ਕੀਤੇ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਚੌਵੀ ਮਾਰਚ ਤੱਕ ਅਸੀਂ ਇਹ ਲਗਾਤਾਰ ਜਾਰੀ ਰੱਖਾਂਗੇ ਵੀ ਸਾਨੂੰ ਜਿਹੜੀ ਇਹ ਓਪਨ Work Permit ਬੰਦ ਕੀਤੇ ਨੇ, ਇਹ ਖੋਲ੍ਹੇ ਜਾਣ ਦੁਬਾਰਾ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਉੱਥੋਂ ਦੀ ਗਵਰਨਮੈਂਟ ਨਵੀਂ ਚੁਣੀ ਜਾਊਗੀ ਜਾਂ ਨਵੀਂ ਕੋਈ ਵੀ ਆਊਗੀ, ਉਹ ਲਿਬਰਲ ਪਾਲਿਸੀ ਲੈ ਕੇ ਆਊਗੀ?
ਨਹੀਂ, ਮੈਂ ਨਹੀਂ ਕਹਿ ਸਕਦਾ ਜੀ, ਕਿਉਂਕਿ ਜੇ ਚੌਵੀ ਮਾਰਚ ਤੱਕ ਉਹ ਪ੍ਰੋਟੈਸਟ ਕਰਨਗੇ, I don't know ਇਲੈਕਸ਼ਨਸ ਕਦੋਂ ਆ, ਠੀਕ ਹੈ ਜੀ।
ਹੂੰ ਹੂੰ ਜੀ।
ਇਹ ਇਲੈਕਸ਼ਨਸ ਤੋਂ ਪਹਿਲਾਂ ਇਹ ਸਰਕਾਰ ਤਾਂ ਕੋਈ ਉਹਨਾਂ ਦੇ, ਮੈਨੂੰ ਮੈਂ ਬੜੇ ਦੁਖੀ ਹਿਰਦੇ ਨਾਲ ਕਹਿਣਾ, ਮੈਨੂੰ ਕੋਈ ਘੱਟ ਬਹੁਤ ਉਮੀਦ ਹੈ ਕਿ ਆਪ ਉਹਨਾਂ ਦੇ ਵੱਲ ਦਾ ਕੋਈ ਫੈਸਲਾ ਲਊਗੀ, ਕਿਉਂਕਿ ਸਰਕਾਰ ਨੇ ਇਲੈਕਸ਼ਨ 'ਚ ਜਾਣਾ।
ਹੂੰ
ਟਰੂਡੋ ਸਾਹਿਬ ਆਲਰੇਡੀ ਰਿਜ਼ਾਈਨ ਕਰ ਚੁੱਕੇ ਨੇ।
ਜੀ।
ਇਮੀਗ੍ਰੇਸ਼ਨ ਦਾ ਹੀ ਸਭ ਤੋਂ ਵੱਡਾ ਉਹਨਾਂ ਦੇ ਉੱਤੇ ਇਲਜ਼ਾਮ ਲੱਗਦਾ ਸੀ ਕਿ ਉਹਨਾਂ ਦੀ ਇਮੀਗ੍ਰੇਸ਼ਨ ਪਾਲਿਸੀ ਬਹੁਤ ਮਾੜੀ ਰਹੀ ਹੈ।
ਹੂੰ
ਸੋ ਮੇਰਾ ਗੁੱਡ ਲੱਕ ਹੈ ਜਿਹੜੇ ਬੱਚੇ ਉੱਥੇ you know protest ਕਰ ਰਹੇ ਨੇ, ਬਟ ਮੈਨੂੰ ਉਮੀਦ ਘੱਟ ਹੈ ਕਿ ਇਹ ਸਰਕਾਰ ਕੋਈ ਚੌਵੀ ਮਾਰਚ ਤੋਂ ਪਹਿਲਾਂ ਕੋਈ ਨਵਾਂ ਫੈਸਲਾ ਲਏ।
ਸਰ, ਮੇਰਾ ਇੱਕ ਸਵਾਲ ਹੋਊਗਾ ਭਾਰਤ ਤੇ ਕੈਨੇਡਾ ਦੀ ਵਿਦੇਸ਼ ਨੀਤੀ ਨੂੰ ਲੈ ਕੇ। ਰੀਸੈਂਟਲੀ ਆਪਾਂ ਨੇ ਦੇਖਿਆ ਵੀ ਕੈਨੇਡਾ ਨੇ ਭਾਰਤ ਉੱਤੇ ਦੋਸ਼ ਲਗਾਇਆ ਸੀ ਕਿ ਉਹਨੇ ਨਿੱਜਰ ਦੀ ਹੱਤਿਆ ਕਰਵਾਈ ਹੈ, ਹਰਦੀਪ ਸਿੰਘ ਨਿੱਜਰ ਦੀ। ਤੁਹਾਨੂੰ ਕੀ ਲੱਗਦਾ, ਇਹ ਜਿਹੜਾ ਕਤਲੇਆਮ ਹੋਇਆ ਸੀ, ਭਾਰਤ ਤੇ ਦੋਸ਼ ਲਾਏ ਸੀ ਕੈਨੇਡਾ ਨੇ, ਇਹਦਾ ਇੰਪੈਕਟ ਲੱਗਦਾ ਵੀ ਤੁਹਾਨੂੰ ਹਾਂ ਉਹਦੇ ਨਾਲ ਰਿਸ਼ਤੇ ਵਿਗੜੇ ਨੇ ਤੇ ਕੈਨੇਡਾ ਨੇ ਜਾਣ ਕੇ ਪਾਬੰਦੀਆਂ ਲਗਾਈਆਂ ਨੇ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਜਾਣ ਕੇ ਪਾਬੰਦੀਆਂ ਲਾਈਆਂ, ਕਿਉਂਕਿ ਆਲਰੇਡੀ ਇਮੀਗ੍ਰੇਸ਼ਨ ਦਾ ਉੱਥੇ, ਦੇਖੋ, ਮੈਂ ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਗਿਆ ਸੀਗਾ, ਮੈਂ ਸੱਤ ਸੂਬੇ ਘੁੰਮ ਕੇ ਆਇਆ ਸੀ।
ਜੀ। ਹੂੰ
ਐਂਡ ਮੈਨੂੰ ਇਹ ਹੈ ਵੀ ਅੱਜ ਅੱਜ ਵੀ ਜਿਵੇਂ ਤੁਸੀਂ, ਮੈਂ ਤੁਹਾਨੂੰ ਕਿਹਾ ਵੀ ਤੁਹਾਡੇ ਚੈਨਲ ਦਾ ਨਾਮ Dooja Punjab ਹੈ, ਕੈਨੇਡਾ Dooja Punjab ਹੈ, ਹਰ ਜਗ੍ਹਾ ਮੈਂ ਘੁੰਮਿਆ ਸੱਤ ਸੂਬਿਆਂ ਦੇ ਵਿੱਚ, ਮੈਨੂੰ ਹਰ ਜਗ੍ਹਾ ਕਾਊਂਟਰ ਦੇ ਪਿੱਛੇ ਇੰਡੀਅਨ ਦਿਖਿਆ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਲੋਕੀ ਇੱਥੇ ਆ ਰਹੇ ਆ ਔਰ ਹਰ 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 ਆਲਮੋਸਟ ਹਰ ਖਿੱਤੇ ਦੇ ਵਿੱਚ ਅਸੀਂ ਕੰਟਰੀਬਿਊਟ ਕਰ ਰਹੇ ਸੀਗੇ।
ਜੀ। ਹੂੰ ਹੂੰ ਬਿਲਕੁਲ। ਹੂੰ ਹੂੰ
ਸੋ ਜਦੋਂ ਇੰਨੀ ਲਿਬਰਲ ਪਾਲਿਸੀ ਹੋ ਗਈ, ਉਹ ਇੰਨੇ ਲੱਖਾਂ ਦੇ ਤਾਦਾਦ 'ਚ ਉੱਥੇ ਬੱਚਾ ਜਾਣ ਲੱਗ ਗਿਆ, ਹਾਊਸਿੰਗ ਕ੍ਰਾਈਸਿਸ ਹੋ ਗਿਆ, ਹੈਲਥ ਕ੍ਰਾਈਸਿਸ ਹੋ ਗਿਆ, ਹੈਲਥ ਇਨਫਰਾਸਟ੍ਰਕਚਰ ਦਾ ਕ੍ਰਾਈਸਿਸ ਹੋ ਗਿਆ, ਹੈ ਨਾ ਜੀ?
ਹੂੰ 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 ਜੀ।
ਤੇ ਤੁਹਾਨੂੰ ਪਤਾ ਹੀ ਹੈ, you know job scene we tough ਹੋ ਗਿਆ, ਉਹ ਚਾਹੇ ਜਿਹੜੀਆਂ ਵੀ ਮਰਜ਼ੀ ਪਾਲਿਸੀ ਸੀ, ਪੋਸਟ ਕੋਵਿਡ ਘਰਾਂ ਦੀਆਂ ਕੀਮਤਾਂ ਵੱਧ ਗਈਆਂ।
ਹੂੰ
ਸੋ ਇਹ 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 ਰਿਵਰਸਲ ਤਾਂ ਆਣਾ ਸੀਗਾ, ਇਹ ਰੋਕ ਤਾਂ ਲੱਗਣੀ ਸੀਗੀ, ਕਿਉਂਕਿ ਲੱਖਾਂ ਦੀ ਤਾਦਾਦ 'ਚ ਬੱਚਾ ਹਰ ਸਾਲ ਨਹੀਂ ਜਾ ਸਕਦਾ ਤਾਂ ਸਮਾਇਆ ਨਹੀਂ ਜਾ ਸਕਦਾ, ਉੱਥੇ ਇਨਫਰਾਸਟ੍ਰਕਚਰ ਨਹੀਂ ਹੈ।
ਜੀ। ਹੂੰ ਹੂੰ
ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਉਹ ਨਿੱਜਰ ਕਰਕੇ ਜਾਂ ਆਪਣੀ ਡਿਪਲੋਮੈਟਿਕ ਰਾਓ ਕਰਕੇ ਕੈਨੇਡਾ ਨੇ ਕੋਈ ਪਾਬੰਦੀਆਂ ਲਾਈਆਂ।
ਹੂੰ ਹੂੰ
ਮੇਰਾ ਖਿਆਲ ਉੱਥੇ ਪਹਿਲਾਂ ਹੀ housing crisis, job market, health crisis ਹੋ ਚੁੱਕਾ ਸੀਗਾ।
ਸਰ, ਇਹ ਇਹਦੇ ਪਿੱਛੇ ਕਾਰਨ ਕੀ ਹੈ? ਕੈਨੇਡਾ ਇੱਕ ਡਿਵੈਲਪ ਕੰਟਰੀ ਆ ਆਲਰੇਡੀ, ਉੱਥੇ ਜੀਡੀਪੀ ਬਹੁਤ ਆ ਉਹਨਾਂ ਦੀ, ਪਰ ਕੈਪੀਟਾ ਇਨਕਮ ਬਹੁਤ ਆ, ਪਰ ਫਿਰ ਵੀ ਉਹ ਬੈਕ ਫੁੱਟ ਤੇ ਦਿਖਦਾ ਕਿਤੇ ਨਾ ਕਿਤੇ।
ਦੇਖੋ, ਉਹਨਾਂ ਨੇ ਪਹਿਲਾਂ ਹੀ ਮੰਨ ਲਿਆ, ਟਰੂਡੋ ਨੇ ਪਿਛਲੇ ਸਾਲ ਮੰਨਿਆ ਕਿ ਸਾਡੀ ਨੀਤੀ ਰਹੀ ਹੈ ਇਮੀਗ੍ਰੇਸ਼ਨ, ਅਸੀਂ ਲੈ ਆਏ, ਉਹਨਾਂ ਨੇ ਰੋਕਿਆ ਨਹੀਂ, ਬੱਚਾ ਇੱਕੋ ਪ੍ਰੋਵਿੰਸ 'ਚ ਓਂਟਾਰੀਓ 'ਚ ਪਹੁੰਚ ਗਿਆ, ਰਾਈਟ?
ਹੂੰ ਹੂੰ
ਦੋ ਹੀ ਮੇਜਰ ਸ਼ਹਿਰ ਸੀਗੇ ਜੀ, You know Toronto ਤੇ ਵੈਨਕੂਵਰ, ਜਿੱਥੇ ਆਪਣਾ ਬੱਚਾ ਜਾਂਦਾ ਸੀ।
ਜੀ।
ਸੋ ਉਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਆ, ਉਹਨੇ ਉਹਨੇ ਤਵੱਜੋ ਨਹੀਂ ਦਿੱਤੀ ਕਿ ਅਸੀਂ ਇੰਨਾ ਬੰਦਾ ਲਿਆ ਰਹੇ ਹਾਂ ਤੇ ਸਾਡੇ ਇੱਥੇ ਹਾਊਸਸ, ਹੈਲਥ ਤੇ ਜੌਬ ਦੇ ਕ੍ਰਾਈਸਿਸ ਹੋ ਜਾਣਗੇ।
ਹੂੰ
ਸੋ ਉਹਨਾਂ ਦੀ ਪਾਲਿਸੀ 'ਚ ਲੈਪਸ ਹੈਗਾ ਜੀ, ਮੈਂ ਐਡਮਿਟ ਕਰਦਾ।
ਹੂੰ
ਸੋ you know It had to happen, ਕਿਉਂਕਿ ਕੋਰਸ ਕਰੈਕਸ਼ਨ ਤਾਂ ਹੋਣਾ ਹੀ ਸੀਗਾ।
ਜੀ, ਸੋ ਧੰਨਵਾਦ। ਨੈਕਸਟ ਜਿਹੜੇ ਅਗਲੇ ਸ਼ੋਅ ਹੋਣਗੇ, ਆਪਾਂ ਇਸ ਸਥਿਤੀ ਤੇ ਗੱਲਬਾਤ ਕਰਦੇ ਰਵਾਂਗੇ। ਧੰਨਵਾਦ।